ਸਾਧ ਸੰਗਤ, ਤੁਹਾਨੂੰ ਇੱਕ ਹਜ਼ੂਰ ਸਾਹਿਬ ਦਾ ਇਤਿਹਾਸ ਸੁਣਾਉਂਦੇ ਆ ਬਾਬਾ ਨੰਦ ਸਿੰਘ ਜੀ ਦਾ। ਸਾਧ ਸੰਗਤ, ਬਾਬਾ ਨੰਦ ਸਿੰਘ ਜੀ ਹਜ਼ੂਰ ਸਾਹਿਬ ਚਲੇ ਗਏ ਸੱਚਖੰਡ। ਜਾ ਕੇ 4 ਸਾਲ ਦਾ ਨਿਤਨੇਮ ਕਰ ਲਿਆ ਵੀ 4 ਸਾਲ ਗੁਰੂਆਂ ਦੇ ਅਸੀਂ ਇਸ਼ਨਾਨ ਕਰਾਉਣੇ ਆ ਤੇ ਬਾਅਦ ਦੇ ਵਿੱਚ ਆਪ ਇਸ਼ਨਾਨ ਕਰਕੇ ਫੇਰ ਗੁਰੂ ਦੀ ਬਾਣੀ ਨੂੰ ਪੜ੍ਹਨਾ, ਵਿਚਾਰਨਾ। ਸਾਧ ਸੰਗਤ, ਇੱਕ ਸਾਲ ਲੰਘ ਗਿਆ ਉਸੇ ਤਰ੍ਹਾਂ ਸੇਵਾ ਕਰਦੇ ਨੂੰ। ਗੋਦਾਵਰੀ ਨਦੀ ਚੋਂ ਪਾਣੀ ਲਿਆਉਂਦੇ ਸੀ ਭਰ ਕੇ ਤੇ ਇਸ਼ਨਾਨ ਕਰਾਉਂਦੇ ਸੀ। ਫੇਰ ਕੀ ਹੋਇਆ ਸਾਧ ਸੰਗਤ, ਜਦੋਂ ਗੁਰੂ, ਕਿਉਂਕਿ ਸਾਧ ਸੰਗਤ ਬਾਬਾ ਨੰਦ ਸਿੰਘ ਜੀ ਇਹ ਨਿਰੰਕਾਰ ਦੇ ਨਾਲ ਇੱਕਮਿੱਕ ਹੋਏ ਵੇ ਸੀ। ਗੁਰੂਆਂ ਦੇ ਦਰਸ਼ਨ ਕਰਦੇ ਸੀ ਰੋਜ਼, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਜਦੋਂ ਉੱਥੇ ਪਾਣੀ ਲਿਆ ਕੇ ਇਸ਼ਨਾਨ ਕਰਾਇਆ ਕਰਨਾ, ਫੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉੱਥੇ ਪ੍ਰਕਾਸ਼ ਕਰਦੇ ਸੀ ਇਸ਼ਨਾਨ ਕਰਾ ਕੇ ਉਹ ਥੜੇ ਦਾ। ਤੇ ਇੱਕ ਦਿਨ ਸਾਲ ਬਾਅਦ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਗਟ ਹੋ ਕੇ ਕਹਿੰਦੇ, ਬਾਬਾ ਜੀ ਸੇਵਾ ਤੁਸੀਂ ਕਰਦੇ ਆ, ਰਹਿ ਗਏ 20, 25, 30 ਮਿੰਟ ਰਹਿ ਗਏ ਸਾਡੇ ਇਸ਼ਨਾਨ ਕਰਨ ਦੇ ਵਿੱਚ, ਤੇ ਜਾ ਭੱਜ ਕੇ ਗਾਗਰਾਂ ਲਿਆਓ ਪਾਣੀ ਦੀਆਂ ਭਰ ਕੇ ਗਾਗਰ। ਬਾਬਾ ਨੰਦ ਸਿੰਘ ਜੀ ਗਏ ਗਾਗਰ ਭਰਨ, ਬਹੁਤ ਤੇਜ਼ੀ ਦੇ ਨਾਲ ਭਰ ਕੇ ਲਿਆਏ। ਮਹਾਰਾਜ ਕਹਿੰਦੇ, ਉਹ ਨੰਦ ਸਿੰਘਾ, ਇਹ ਪਾਣੀ ਸਹੀ ਨਹੀਂ ਹੈ, ਕਿਤੋਂ ਵਧੀਆ ਥਾਂ ਤੋਂ ਲਿਆ ਭਰ ਕੇ। ਬਾਬਾ ਜੀ ਨੇ ਉਹ ਡੋਲ੍ਹਤਾ, ਡੋਲ੍ਹ ਕੇ ਗਾਗਰ ਮਾਂਜੀ, ਮਾਂਜ ਕੇ ਸਾਫ਼ ਕਰਕੇ ਫਿਰ ਵਿੱਚ ਗੋਦਾਵਰੀ ਦੇ ਗਾਂਹ ਜਾ ਕੇ ਵੜੇ, ਉੱਥੋਂ ਭਰਿਆ। ਜਦੋਂ ਰਾਹ 'ਚ ਲਈ ਆਉਂਦੇ ਸੀ ਤੇ ਕਿਸੇ ਮੁਸਲਮਾਨ ਫਕੀਰ ਦੇ ਨਾਲ ਸੂਹ ਗਿਆ। ਫਿਰ ਜਦੋਂ ਗਏ ਤੇ ਮਹਾਰਾਜ ਕਹਿੰਦੇ, ਉਹ ਨੰਦ ਸਿੰਘਾ, ਤੂੰ ਤਾਂ ਲਿਆਇਆ ਸੁੱਚਾ ਹੀ ਸੀ, ਰਾਹ ਦੇ ਵਿੱਚ ਨਾ ਇੱਕ ਮੁਸਲਮਾਨ ਫਕੀਰ ਆਉਂਦਾ ਸੀ, ਉਹਦੇ ਨਾਲ ਤੇਰਾ ਚੋਲਾ ਖਹਿ ਗਿਆ ਤੇ ਪਾਣੀ ਪਵਿੱਤਰ ਨਹੀਂ ਹੈ, ਜਾ ਹੋਰ ਲਿਆ ਭੱਜ ਕੇ, ਇੱਧਰੋਂ ਸਾਡਾ ਟਾਈਮ ਬਹੁਤ ਥੋੜ੍ਹਾ ਰਹਿੰਦਾ। ਬਾਬਾ ਨੰਦ ਸਿੰਘ ਫਿਰ ਚਲੇ ਗਏ। ਫਿਰ ਜਾ ਕੇ ਆਪਦੇ ਬਸਤਰ ਲਾਹੇ, ਉਹ ਧੋਤੇ, ਆਪ ਵਿੱਚ ਪਾਣੀ ਦੇ ਵੜ ਕੇ ਚੂਬੇ ਲਾਏ, ਫੇਰ ਲਿਆਏ ਪਾਣੀ। ਫੇਰ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ, ਉਹ ਨੰਦ ਸਿੰਘਾ, ਤੇਰੇ ਬਸਤਰ ਸਹੀ ਨਹੀਂ, ਇਹ ਵੀ ਕੰਮ ਕਰਦੇ ਦੇ ਕਾਲੇ ਹੋਏ ਵੇ ਆ, ਸੇਵਾ ਕਰਦੇ ਦੇ।
ਤੇ ਬਾਬਾ ਜੀ ਨੇ ਇਹ ਨਹੀਂ ਕਿਹਾ ਤੇ ਨਾਲੇ ਐਉਂ ਕਹਿੰਦੇ ਵੀ ਹੁਣ ਸਾਡਾ ਟਾਈਮ ਬਹੁਤ ਥੋੜ੍ਹਾ ਰਹਿ ਗਿਆ। ਤੇ ਜਦੋਂ ਆਏ ਨਾ ਸਾਧ ਸੰਗਤ ਤੇ ਗਏ ਫੇਰ ਪਾਣੀ ਲੈਣ, ਤੇ ਸਾਰੇ ਸਰੀਰ ਉਵੇਂ ਸਿਣੇ ਕੱਪੜੀ ਵਿੱਚ ਵੜ ਕੇ ਮਲ ਮਲ ਨਹਾਤੇ, ਚੂਬੇ ਲਾਏ, ਸਾਫ ਵਿੱਚੋਂ ਗੋਦਾਵਰੀ ਨਦੀ ਦੇ ਵਿੱਚੋਂ ਪਾਣੀ ਲਿਆਂਦਾ ਭਰ ਕੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆ ਕੇ, ਮਹਾਰਾਜ ਆਹ ਲਿਆਓ, ਲਿਆਂਦਾ। ਮਹਾਰਾਜ ਕਹਿੰਦੇ ਹਜੇ ਵੀ ਸਹੀ ਨਹੀਂ, ਤੇ ਚਰਨਾਂ 'ਚ ਡਿੱਗ ਪਏ। ਕਹਿੰਦੇ ਮਹਾਰਾਜ ਦੱਸ ਦਿਓ ਸਾਨੂੰ ਕਿੱਥੇ ਸਹੀ ਆ। ਚਰਨਾਂ 'ਚ ਡਿੱਗ ਪਏ, ਪੈਰ ਫੜ ਲਏ ਵੀ ਮਹਾਰਾਜ ਮੈਨੂੰ ਬਖਸ਼ ਲਓ, ਮੇਰੇ 'ਚ ਕੋਈ ਗਲਤੀ ਆ। ਫੜ ਕੇ ਸੀਨੇ ਨਾਲ ਲਾ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਨੰਦ ਸਿੰਘ ਜੀ ਨੂੰ। ਕਹਿਣ ਲੱਗੇ, ਸਿੰਘਾ, ਉਹ ਤੂੰ ਸਾਡੇ ਆਖੇ ਲੱਗ ਲੱਗ ਕੇ ਚਾਰ ਵਾਰੀ ਮੁੜਿਆ ਗੋਦਾਵਰੀ ਨਦੀ 'ਚ ਨੂੰ, ਇੱਕ ਵਾਰੀ ਤੂੰ ਮੱਥੇ ਵੱਟ ਨਹੀਂ ਪਾਇਆ। ਜੇ ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ, ਪਤਾ ਨਹੀਂ ਕੀ ਬੋਲਦਾ, ਜਾ ਯਾਰ ਇੱਕ ਵਾਰੀ ਲਿਆਂਦਾ, ਦੋ ਵਾਰੀ ਲਿਆਂਦਾ ਤਾਂ ਤੇ ਉਸੇ ਥਾਂ ਤੋਂ ਹੀ ਲਿਆਉਂਦੇ ਆ ਕਿ ਰੋਜ਼ ਉੱਥੋਂ ਥਾਂ ਦੀ ਇਸ਼ਨਾਨ ਕਰਾਉਂਦੇ ਆ। ਕਹਿੰਦੇ ਐਂ ਬੋਲ ਜਾਣਾ ਸੀ, ਤੂੰ ਬਹੁਤ ਧਰਮੀ ਇਨਸਾਨ ਹੈ, ਨਿਮਰਤਾ ਵਾਲਾ, ਤਾਂ ਮਿਲਿਆ ਗੁਰੂ ਗੋਬਿੰਦ ਸਿੰਘ। ਫੜ ਲਏ ਚਰਨ। ਮਹਾਰਾਜ ਕਹਿੰਦੇ ਉਹ ਪਹਿਲਾਂ ਲੋਕ ਸਮਝਦੇ ਆ ਵੀ ਖਨੀ ਪੱਥਰ ਦਾ ਹੀ ਇਸ਼ਨਾਨ ਕਰਾਈ ਜਾਂਦੇ ਆ। ਨੰਦ ਸਿੰਘਾ, ਲੋਕ ਤਾਂ ਇਹ ਸਮਝਦੇ ਆ ਵੀ ਇੱਥੇ ਤਾਂ ਅੰਦਰ ਪੱਥਰ ਆ, ਪੱਥਰ ਦਾ ਇਸ਼ਨਾਨ ਕਰਾਈ ਜਾਂਦੇ ਆ। ਨਹੀਂ ਨਹੀਂ, ਅਸੀਂ ਇਸ ਥੜੇ ਦੇ ਉੱਪਰ ਪ੍ਰਕਾਸ਼ਮਾਨ ਹੁੰਦੇ ਹਾਂ, ਰੋਜ਼ ਬਹਿੰਦੇ ਹਾਂ ਅਸੀਂ, ਸੰਗਤਾਂ ਨੂੰ ਦਰਸ਼ਨ ਦਿੰਦੇ ਹਾਂ। ਜਿਹਦੇ ਹਿਰਦੇ 'ਚ ਹਿਰਦਾ ਸੁੱਧ ਆ, ਉਹ ਸਾਡੇ ਦਰਸ਼ਨ ਕਰ ਲੈਂਦਾ, ਜਿਹਦਾ ਹਿਰਦਾ ਸੁੱਧ ਨਹੀਂ, ਉਹਨੂੰ ਦਰਸ਼ਨ ਨਹੀਂ ਹੁੰਦੇ। ਅਸੀਂ ਸੰਗਤ ਦੇ ਵਿੱਚ ਵਿਚਰਦੇ ਹਾਂ, ਕਿਤੇ ਨਹੀਂ ਜਾਂਦੇ, ਇੱਥੇ ਹੀ ਹੁੰਦੇ ਹਾਂ। ਸੱਚਖੰਡ ਦੇ ਵਿੱਚੋਂ ਸਾਡਾ 2-3 ਘੰਟੇ ਸੰਗਤ, ਜਿੰਨਾ ਚਿਰ ਕੀਰਤਨ ਕਥਾ ਹੁੰਦੀ ਹੈ, ਉਨਾ ਚਿਰ ਅਸੀਂ ਸੰਗਤਾਂ 'ਚ ਹੀ ਵਿਚਰਦੇ ਹਾਂ। ਜਦੋਂ ਪ੍ਰਸ਼ਾਦਾ ਪਾਣੀ ਛਕਿਆ ਜਾਂਦਾ, ਫਿਰ ਅਸੀਂ ਚਲੇ ਜਾਂਦੇ ਹਾਂ। ਹੁਣ ਤੂੰ ਇਉਂ ਕਰ ਨੰਦ ਸਿੰਘਾ, ਤੂੰ ਸਾਡੇ ਨਾਲ ਜਦੋਂ ਜੱਫੀ ਪਾ ਕੇ ਮਿਲੇ ਨਾ ਮਹਾਰਾਜ, ਕਹਿੰਦੇ ਨੰਦ ਸਿੰਘਾ ਹੁਣ ਤੂੰ ਇਉਂ ਕਰ, ਪੰਜਾਬ ਜਾ, ਪੰਜਾਬ ਜਾ ਕੇ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਕਰ। ਉੱਥੇ ਸਤਿਕਾਰ ਨਹੀਂ ਹੁੰਦਾ ਗੁਰੂ ਗ੍ਰੰਥ ਸਾਹਿਬ ਦਾ। ਦੁਨੀਆ ਆਪੋ ਧਾਪ ਹੀ ਚੱਕੀ ਫਿਰਦੀ ਹੈ, ਕੋਈ ਕਿਤੇ ਪ੍ਰਕਾਸ਼ ਕਰ ਦਿੰਦਾ, ਕੋਈ ਕਿਤੇ ਕਰ ਦਿੰਦਾ। ਤੂੰ ਸਤਿਕਾਰ ਕਰ ਗੁਰੂ ਗ੍ਰੰਥ ਸਾਹਿਬ ਦਾ ਤੇ ਜਾ ਕੇ ਭੋਗ ਲਵਾਇਆ ਕਰ। ਫੇਰ ਸਾਧ ਸੰਗਤ ਬਾਬਾ ਨੰਦ ਸਿੰਘ ਕਹਿਣ ਲੱਗੇ, ਮਹਾਰਾਜ ਮੈਂ ਤਾਂ 4 ਸਾਲ ਦਾ ਬਚਨ ਕੀਤਾ ਸੀ ਵੀ 4 ਸਾਲ ਨਿਭਾਊਂਗਾ। ਉਹ ਕਹਿੰਦਾ ਬਾਬਾ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹ 4 ਸਾਲ ਦਾ ਬਚਨ ਤੇਰਾ ਕਿਸੇ ਬੰਦੇ ਨਾਲ ਨਿਭ ਜਾਣਾ, ਤੇਰਾ ਸਾਡੇ ਨਾਲ ਹੋ ਗਿਆ, ਅਸੀਂ ਕਹਿੰਦੇ ਹਾਂ ਤੁਹਾਨੂੰ ਜਾਓ। ਕਹਿੰਦਾ ਜੀ ਸੱਤ ਬਚਨ। ਫਿਰ ਬਾਬਾ ਨੰਦ ਸਿੰਘ ਜੀ ਪੰਜਾਬ ਆ ਗਏ। ਪੰਜਾਬ ਆ ਕੇ ਦੇਖ ਲਓ ਫਿਰ ਆਪਣੇ ਨਾਨਕਸਰ ਦੇ ਵਿੱਚ ਫਿਰ ਇੱਕ ਛੋਟੀ ਜਿਹੀ ਕੋਠੀ ਪਾਈ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ।
ਇੱਕ ਆਪਦੇ ਰਹਿਣ ਵਾਸਤੇ ਜਿਹਦੇ ਤੇ ਕਿੱਲੀ ਦੇ ਨਾਲ ਕੇਸ ਬੰਨ੍ਹ ਕੇ ਤਪੱਸਿਆ ਕਰਦੇ ਸੀ। ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲਿਆ ਹੋਵੇ, ਕੋਈ ਉਹ ਤਾਂ ਚਾਵਲੇ ਨਹੀਂ ਲੋਟ ਆਉਂਦਾ। ਸਾਧ ਸੰਗਤ, ਬਾਬਾ ਜੀ ਫਿਰ ਵੀ ਨਹੀਂ ਹਟੇ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਨੇ, ਨੇਕ ਕਮਾਈ ਕਰਕੇ ਲਓ ਕਿਸੇ ਕਮਾਈ ਵਾਲੇ ਦੇ ਘਰੋਂ। ਭਾਈ ਪ੍ਰਸ਼ਾਦਾ ਆਵੇ, ਆਟਾ ਦਾਲ ਆਵੇ, ਫਿਰ ਅਸੀਂ ਇੱਥੇ ਪਕਾਵਾਂਗੇ, ਪਕਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੋਗ ਲਵਾਵਾਂਗੇ। ਫਿਰ ਸਾਧ ਸੰਗਤ ਇੱਥੇ ਦਾਲ ਬਣਾਉਂਦੇ ਸੀ ਤੇ ਪ੍ਰਸ਼ਾਦਾ ਤਿਆਰ ਕਰਦੇ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਗਟ ਹੋ ਜਾਂਦੇ ਸੀ, ਪ੍ਰਸ਼ਾਦਾ ਛਕਦੇ ਸੀ ਨਾਨਕਸਰ ਦੇ ਵਿੱਚ। ਐਵੇਂ ਨਹੀਂ ਏਡੇ ਏਡੇ ਲੰਗਰ ਲੱਗਦੇ ਬਾਬਾ ਨੰਦ ਸਿੰਘ ਜੀ ਦੇ ਨਾਂ ਤੇ, ਬਾਬਾ ਈਸਰ ਸਿੰਘ ਦੇ ਨਾਂ ਤੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਗੁਰੂ ਨਾਨਕ ਪ੍ਰਗਟ ਹੋਏ ਵੇ ਆ, ਤਾਂ ਸੰਗਤਾਂ ਜਾਂਦੀਆਂ ਇੰਨੀਆਂ। ਐਵੇਂ ਹਵਾਂ ਤਵਾਂ ਦੇ ਚਰਨਾਂ 'ਚ ਨਾ ਡਿੱਗਿਆ ਕਰੋ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ। ਸਤਿਕਾਰ ਕਰੋ ਕੀਰਤਨ ਦਾ, ਸਤਿਕਾਰ ਕਰੋ ਬਾਣੀ ਦਾ, ਸਤਿਕਾਰ ਕਰੋ ਕਥਾ ਵਿਚਾਰ ਦਾ। ਕੀ ਲੈਣਾ ਤੁਸੀਂ ਸਾਧਾਂ ਤੋਂ? ਉਹਨਾਂ ਦੇ ਪੱਲੇ ਕੁਛ ਨਹੀਂ, ਦੇਹ ਦੇ ਵਿੱਚ ਕੁਛ ਨਹੀਂ ਹੈ। ਜੇ ਦੇਹਾਂ ਦੇ ਵਿੱਚ ਕੁਛ ਹੁੰਦਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੀ ਆਪਾਂ ਨੂੰ ਕਿਸੇ ਦੇਹਧਾਰੀ ਦੇ ਲੜ ਲਾ ਜਾਂਦੇ ਵੀ ਇਹਨਾਂ ਨੇ ਤਾਰਨਾ ਤੁਹਾਨੂੰ। ਮਹਾਰਾਜ ਨੇ ਕਿਹਾ, ਸ਼ਬਦ ਗੁਰੂ ਤਾਰੂ ਤੁਹਾਨੂੰ, ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਆਪਾਂ ਨੂੰ। ਐਵੇਂ ਨਹੀਂ ਸੀ, ਗੁਰੂਆਂ ਦੇ ਬਹੁਤ ਵੱਡੇ ਦਿਮਾਗ ਸੀ, ਬਹੁਤ ਵੱਡੀ ਸੋਚ ਸੀ। ਅੱਜ ਆਪਾਂ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਗੁਰੂ ਦੀ ਬਾਣੀ ਨੂੰ ਮੰਨਦੇ ਆ, ਵਿਚਾਰਦੇ ਆ, ਉਹ ਅੱਜ ਪੂਰੇ ਸੌਖੇ ਆ ਸਾਧ ਸੰਗਤ। ਅੰਮ੍ਰਿਤ ਵੇਲੇ ਉੱਠਦੇ ਆ, ਬਾਣੀ ਪੜ੍ਹਦੇ ਆ, ਫੇਰ ਆਪਦੇ ਕੰਮਾਂ ਨੂੰ ਲੱਗਦੇ ਆ। ਉਹਨਾਂ ਦੇ ਘਰੇ ਜਾ ਕੇ ਦੇਖ, ਸ਼ਾਂਤੀ ਸ਼ਾਂਤੀ ਹੋਈ ਹੈ। ਆਪਾਂ ਨੂੰ ਸ਼ਾਂਤੀ, ਆਪਾਂ ਤਾਂ ਸਾਧ ਸੰਗਤ ਹਫੜਾ ਦਫੜੀ 'ਚ ਹੀ ਮੱਚੇ ਪਏ ਆ। ਜਿੱਧਰ ਜਾਣਾ ਤੇਜ਼ੀ ਨਾਲ, ਜਿੱਧਰ ਜਾਣਾ ਤੇਜ਼ੀ ਨਾਲ। ਗਾਂਹ ਜਾ ਕੇ ਵੀ ਅਗਲੇ ਨੂੰ ਹਿੰਮਤ ਕਰਦਾ ਉਹਦਾ ਚੱਲੀਏ ਕਰਾਂ ਪਾ ਚੱਲਦਾ ਵਾ ਲਵ, ਐਂ ਕਰਦੇ ਤੁਰੇ ਫਿਰਦੇ ਆ। ਜਿਹੜੇ ਇਸ ਤਰ੍ਹਾਂ ਦੇ ਸਿੱਖ ਆ, ਉਹਨਾਂ ਦੇ ਘਰੇ ਸਹਿਣਸ਼ੀਲਤਾ, ਪ੍ਰੇਮ ਹੈ, ਸਤਿਕਾਰ ਹੈ ਇੱਕ ਦੂਜੇ ਦਾ। ਜਿਹੜੀ ਪਤੀ ਪਤਨੀ ਹੁੰਦੇ ਆ, ਇਹਨਾਂ ਨਾਲੋਂ ਵੱਡਾ ਕਿਸੇ ਦਾ ਵੀ ਹੋਰ ਇੱਕ ਦੂਜੇ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਉਹਨੇ ਤੈਨੂੰ ਰੋਟੀਆਂ ਲਾਹ ਕੇ ਦੇਣੀਆਂ, ਤੇਰੇ ਕੱਪੜੇ ਧੋਣੇ ਆ, ਤੈਨੂੰ ਅੰਮ੍ਰਿਤ ਵੇਲੇ ਉੱਠਦੇ ਨੂੰ ਚਾਹ ਪਾਣੀ ਤੇਰੇ ਸਿਰਹਾਣੇ ਰੱਖ ਕੇ ਆਉਣਾ। ਢਿੱਲਾ ਮੱਠਾ ਹੋ ਗਿਆ, ਤੈਨੂੰ ਸਾਂਭਣਾ, ਤੈਨੂੰ ਦਵਾਈ ਬੂਟੀ ਟਾਈਮ ਨਾਲ ਦੇਣੀ ਹੈ। ਭਲਿਆ ਲੋਕਾ, ਤੂੰ ਪੈਨਾ ਗਲ, ਉਹ ਵਿਚਾਰੀ ਤੇਰੇ ਮਗਰ ਮਗਰ ਭੱਜੀ ਫਿਰਦੀ, ਆਪਾਂ ਗਲ ਪੈਂਦੇ ਆ।
ਕੁਛ ਆਪਾਂ ਵਿਚਾਰਿਆ ਕਰੀਏ, ਸਤਿਕਾਰ ਪ੍ਰੇਮ ਕਰਨਾ ਆਪਣਾ ਹੱਕ ਹੈ। ਜੇ ਆਪਾਂ ਗਾਲਾਂ ਕੱਢਾਂਗੇ, ਮੰਦਾ ਬੋਲਾਂਗੇ, ਆਪਾਂ ਤੋਂ ਦੂਰ ਹੋਈ ਜਾਊਗਾ ਦਿਲ। ਇਸ ਤਰ੍ਹਾਂ ਸਾਧ ਸੰਗਤ ਆਪਦੇ ਬੱਚਿਆਂ ਦਾ ਵੀ ਪਿਆਰ ਕਰਿਆ ਕਰੋ, ਜਿਨ੍ਹਾਂ ਨੇ ਤੁਹਾਡੇ ਪੈਰਾਂ ਹੱਥੇ ਹੱਥ ਦੇਣੇ ਆ ਬੁਢੇਪੇ 'ਚ ਆ ਕੇ, ਚਾਹੇ ਧੀ ਹੈ ਚਾਹੇ ਪੁੱਤ ਹੈ। ਜੇ ਆਪਾਂ ਉਹਨਾਂ ਦਾ ਛੋਟਿਆਂ ਦਾ ਸਤਿਕਾਰ ਕਰਾਂਗੇ, ਉਹਨਾਂ ਨੂੰ ਪਤਾ ਲੱਗੂ, ਫੇਰ ਹੀ ਆਪਣਾ ਵੱਡਿਆਂ ਦਾ ਸਤਿਕਾਰ ਕਰਨਗੇ। ਇਸ ਤਰ੍ਹਾਂ ਆਪਦੇ ਮਾਂ ਪਿਓ ਦਾ ਸਤਿਕਾਰ ਕਰਨਾ ਵੀ ਜ਼ਰੂਰੀ ਹੈ, ਆਪਦੇ ਬੱਚਿਆਂ ਦਾ ਪਿਆਰ ਕਰਨਾ ਵੀ ਜ਼ਰੂਰੀ ਹੈ, ਆਪਦੇ ਪਰਿਵਾਰ ਦਾ ਵੀ ਪਿਆਰ ਕਰਨਾ ਜ਼ਰੂਰੀ ਹੈ। ਹਰ ਇੱਕ ਚਾਹੁੰਦਾ ਵੀ ਅਸੀਂ ਬੈਠੀਏ ਘੰਟਾ, 2 ਘੰਟੇ, 4 ਘੰਟੇ ਘਰੇ ਗੱਲਾਂ ਬਾਤਾਂ ਕਰੀਏ ਬਹਿ ਕੇ, ਫੇਰ ਪਰਿਵਾਰ ਤੁਰਦੇ ਆ। ਸਾਧ ਸੰਗਤ, ਉਹ ਘਰ ਅੱਜ ਸੌਖੇ ਆ ਜਿੱਥੇ ਗੁਰੂ ਦੀ ਬਾਣੀ ਹੈ। ਯਾਰ ਅੱਜ ਕੱਲ੍ਹ ਤਾਂ ਜੋ ਯੁੱਗ ਆ ਗਿਆ YouTube ਦਾ ਯਾਰ, ਇਲੈਕਟ੍ਰੀਸ਼ਨ ਦਾ, ਲਿਆ ਕੇ ਚਿੱਪ ਲਾ ਕੇ ਰੱਖ ਦਿਓ ਯਾਰ, ਬਾਣੀ 24 ਘੰਟੇ ਚੱਲੀ ਜਾਵੇ, ਨਾਲ ਪੜ੍ਹੀ ਚੱਲੋ ਕੰਮ ਕਰਦੇ ਕਰਦੇ। ਆਪਣਾ ਕੀ ਕੰਮ, ਆਪਣਾ ਦਿਨ ਤਾਂ ਆਪਾਂ ਫਿਰ ਕੇ ਗਵਾ ਲੈਣਾ, ਰਾਤ ਸੌਂ ਕੇ ਗਵਾ ਲੈਣੀ ਹੈ। ਨਾ ਆਪਾਂ ਦਿਨੇ ਮਹਾਰਾਜ ਦੇ ਨੇੜੇ ਲੱਗੇ, ਨਾ ਆਪਾਂ ਰਾਤ ਨੂੰ ਲੱਗੇ, ਨਾ ਆਪਾਂ ਬਾਣੀ ਅੰਮ੍ਰਿਤ ਵੇਲੇ ਪੜ੍ਹੀ, ਨਾ ਸ਼ਾਮ ਨੂੰ ਪੜ੍ਹੀ। ਅਤੇ ਫਿਰ ਆਪਣੇ ਕਾਰਜ ਕਿਵੇਂ ਹੋਣਗੇ ਅਤੇ ਆਪਣੇ ਘਰੇ ਦੁੱਖ ਹੀ ਹੋਣਗੇ, ਸੁੱਖ ਤਾਂ ਹੋਣੇ ਨਹੀਂ। ਜੇ ਸੁੱਖਾਂ ਦਾ ਵਾਸਾ ਕਰਨਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਾਓ, ਨਮਸਕਾਰ ਕਰੋ, ਉਹ ਤੋਂ ਮੰਗੋ ਵੀ ਹੇ ਸੱਚੇ ਪਾਤਸ਼ਾਹ ਥਵਾਕ ਬਖਸ਼ੋ, ਤੰਦਰੁਸਤੀ ਬਖਸ਼ੋ, ਸਾਰੀਆਂ ਨਿਆਮਤਾਂ ਉਹਦੇ ਵਿੱਚ ਹੀ ਆ ਜਾਂਦੀਆਂ, ਆਪੇ ਹੀ ਦੇਊ ਜਿਹੜਾ ਕੁਛ ਤੈਨੂੰ ਲੋੜੀਦਾ। ਇਸ ਤਰ੍ਹਾਂ ਸਾਧ ਸੰਗਤ ਜੇ ਆਪਾਂ ਵਿਚਾਰੀਏ ਆਪਦੇ ਘਰਦਿਆਂ ਨਾਲ ਪ੍ਰੇਮ, ਆਪਦੇ ਬੱਚਿਆਂ ਨਾਲ ਪ੍ਰੇਮ, ਆਪਦੇ ਮਾਂ ਪਿਓ ਨਾਲ ਪ੍ਰੇਮ, ਆਪਦੇ ਰਿਸ਼ਤੇਦਾਰਾਂ ਨਾਲ ਪ੍ਰੇਮ, ਅਤੇ ਸਾਰੇ ਫਿਰ ਦੇਖ ਲਓ ਕੀ ਕਹਿੰਦੇ, ਫਲਾਨਾ ਬੰਦਾ ਬੜਾ ਨਰਮ ਆ ਯਾਰ, ਅੱਧਾ ਹੋ ਕੇ ਮਿਲਦਾ। ਇੱਕ ਕਹਿੰਦਾ, ਅਗਲਾ ਕਹਿੰਦਾ ਪਤਾ ਨਹੀਂ ਯਾਰ ਇਹਨੇ ਕੀ ਬੋਲਣਾ ਮੂੰਹ ਚੋਂ, ਛੱਡੋ ਖੜ੍ਹੇ ਨੂੰ ਕੀ ਬੁਲਾਉਣਾ। ਚੰਗੇ ਬੰਦੇ ਦੇ ਨੇੜੇ ਹੋ ਹੋ ਬਹਿੰਦੀ ਹੈ ਦੁਨੀਆ, ਅਤੇ ਮਾੜੇ ਬੰਦੇ ਦੇ ਅਗਲਾ ਕਹਿੰਦਾ ਇਹ ਤੋਂ ਦੂਰ ਰਹੋ ਯਾਰ, ਪਤਾ ਨਹੀਂ ਕੀ ਦਾ ਨਸ਼ਾ ਨੁਸ਼ਾ ਖਾਧਾ ਹੋਊ, ਪਤਾ ਨਹੀਂ ਸ਼ਰਾਬ ਪੀਤੀ ਹੋਊ, ਸਾਡਾ ਤਾਂ ਇਹਨੇ ਖਹਿੜਾ ਹੀ ਨਹੀਂ ਛੱਡਣਾ ਸ਼ਰਾਬ ਪੀਤੀ 'ਚ, ਇਹ ਤੋਂ ਦੂਰ ਹੋ ਜਾਓ। ਉਹ ਜਦ ਦੁਨੀਆ ਨੇੜੇ ਹੋ ਕੇ ਬੈਠੇ, ਉਹ ਤੇਰੇ ਨਾਲ ਖੜ੍ਹ ਕੇ ਖੜ੍ਹੇ ਤੇਰੇ ਨਾਲ। ਇਸ ਤਰ੍ਹਾਂ ਦੇ ਆਪਦੇ ਸਰੀਰ ਨੂੰ ਬਣਾ। ਇਹ ਆ ਦੁਨੀਆਂਦਾਰੀ। ਸਾਧ ਸੰਗਤ, ਮਹਾਰਾਜ ਕਹਿੰਦੇ ਆ, ਬਾਰ ਬਾਰ ਕਹੀ ਜਾਂਦੇ ਆ, ਉਹ ਸਤਿਗੁਰ ਕੇ ਪਿਆਰਿਆ ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰਾ ਬਾਣੀਆਂ ਸਿਰ ਬਾਣੀ।
ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ। ਸਤਿਗੁਰੂ ਜੀ ਤਾਂ ਫਿਰ ਵੀ ਕਹਿੰਦੇ ਵੀ ਸਾਨੂੰ ਤਾਂ ਤੁਸੀਂ ਐਵੇਂ ਹੀ ਜਾਣਦੇ ਆ, ਸਾਰੇ ਆਪੋ ਆਪ ਤੁਸੀਂ ਸਚਿਆਰ ਬਣਦੇ ਆ, ਆਪੋ ਆਪਣੀ ਤੁਸੀਂ ਮੱਤ ਵਰਤਦੇ ਆ। ਜੇ ਤੁਸੀਂ ਗੁਰੂ ਦੀ ਮੱਤ ਨੂੰ ਵਰਤੋ ਤੇ ਤੁਹਾਡੇ ਕਾਰਜ ਵੀ ਸੁੱਧ ਹੋਣ। ਅੰਮ੍ਰਿਤ ਵੇਲੇ ਦਾ ਜਾਗਣਾ ਜੇ ਜਾਗੇ ਨਿੱਤ। ਉੱਠੋ, ਅੰਮ੍ਰਿਤ ਵੇਲੇ ਉੱਠੋ ਯਾਰ, ਉੱਠ ਕੇ ਮੂੰਹ ਹੱਥ ਧੋਵੋ, ਨਹੀਂ ਨਹਾਤਾ ਜਾਂਦਾ ਤਾਂ ਚੌਕੜਾ ਮਾਰ ਕੇ ਬਹਿ ਜਾਓ ਇੱਕ ਘੰਟਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਪੁਜੀ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ, ਸਵਈਏ, ਚੌਪਈ ਸਾਹਿਬ, ਇਹ ਬਾਣੀਆਂ ਪੜ੍ਹੋ। ਫੇਰ ਦੇਖਿਓ ਤੁਸੀਂ ਯਾਰ, ਤੁਹਾਡੇ ਕਰਮ ਨਾ ਸੁੱਧ ਹੋਏ, ਜੇ ਰੋਗ ਵੀ ਕੋਈ ਨੇੜੇ ਰਹਿ ਗਿਆ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ ਯਾਰ। ਰੋਗ ਹੁੰਦੇ ਹੋਏ ਵੀ ਤੈਨੂੰ ਉਹ ਦੁੱਖ ਨਹੀਂ ਦਿੰਦਾ। ਦੁੱਖ ਆਪਾਂ ਨੂੰ ਉਦੋਂ ਮਿਲਦਾ ਜਦੋਂ ਆਪਾਂ ਗੁਰੂ ਤੋਂ ਦੂਰ ਜਾਂਦੇ ਹਾਂ, ਬਾਣੀ ਤੋਂ ਦੂਰ ਜਾਂਦੇ ਹਾਂ, ਉਦੋਂ ਆਪਾਂ ਨੂੰ ਦੁੱਖ ਮਿਲਦੇ ਆ। ਨਹੀਂ ਆਪਣੇ ਨੇੜੇ ਇਹ ਸੁੱਖਾਂ ਦਾ ਘਰ ਹੈ, ਸੁਖਮਨੀ ਸੁੱਖਾਂ ਦਾ ਘਰ। ਸੁੱਖ ਹੀ ਸੁੱਖ ਮਿਲਣੇ ਆ ਦੀ ਸੁਖਮਨੀ ਪੜ੍ਹ ਲਓ, ਜਪਜੀ ਸਾਹਿਬ ਪੜ੍ਹ ਲਓ। ਸੁਣਿਆ ਸਿੱਧ ਪੀਰ ਸੁਰ ਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਅ ਪਤਾਲ, ਸੁਣਿਆ ਪੋਹ ਨਾ ਸਕੇ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣ ਹੀ ਲਓ ਯਾਰ, ਟੇਪ ਚਲਾ ਲਓ, ਇੱਥੇ ਚਿੱਪ ਲਾ ਲਓ, ਉਹਦੇ ਬਹਿ ਕੇ ਸੁਣ ਹੀ ਲਓ। ਜਦੋਂ ਸੁਣ ਕੇ ਤੂੰ 2, 4, 5, 10, 20 ਦਿਨਾਂ ਨੂੰ ਤੂੰ ਹੌਲੀ ਹੌਲੀ ਆਪ ਵੀ ਪੜ੍ਹਨ ਲੱਗ ਜਾਏਗਾ। ਇਹ ਗੁਰੂ ਦੀ ਬਾਣੀ ਇੰਨੀ ਮਿੱਠੀ ਆ, ਪਤਾ ਨਹੀਂ ਕਿੰਨੇ ਕੁ ਤਰੇ ਆ, ਦੇਖ ਲਓ, ਤੱਤੀਆਂ ਤਵੀਆਂ ਤੇ ਚੜ੍ਹ ਗਏ ਬਾਣੀ ਪੜ੍ਹ ਕੇ, ਆਰਿਆਂ ਥੱਲੇ ਸੀਸ ਦੇ ਤੇ ਚੀ ਨਹੀਂ ਆਖੀ, ਉਬਲਦੀਆਂ ਦੇਗਾਂ 'ਚ ਬਹਿ ਗਏ। ਮਤੀ ਦਾਸ ਵਰਗੇ ਰੂੰ ਦੇ ਵਿੱਚ ਲਪੇਟੇ ਗਏ, ਫਿਰ ਅੱਗ ਲਾ ਤੀ, ਵਿੱਚ ਸੜੇ ਆ, ਬੰਦ ਬੰਦ ਕੱਟਿਆ ਗਿਆ ਭਾਈ ਮਨੀ ਸਿੰਘ ਵਰਗਿਆਂ ਦਾ, ਸੀ ਨਹੀਂ ਆਖੀ। ਬਾਬਾ ਦੀਪ ਸਿੰਘ ਜੀ ਬਾਣੀ ਪੜ੍ਹਦੇ ਸੀ ਤੇ ਲਿਖਦੇ ਸੀ ਤੇ ਸੁਣਦੇ ਸੀ ਤੇ ਸੀਸ ਧੜ ਤੋਂ ਅੱਡ ਹੋ ਗਿਆ ਤੇ ਦੁਬਾਰਾ ਚੱਕ ਲਿਆ ਸੀ। ਇੰਨੀ ਪਾਵਰ ਆ ਬਾਣੀ ਦੇ ਵਿੱਚ। ਹਾਂ, ਤੇ ਆਪਣੇ ਜਿਹੜੇ ਆ ਸਿੱਖ ਆ, ਤੁਸੀਂ ਦੇਖ ਲਿਓ, ਹੁਣ ਵੀ ਜਿਹੜੇ ਛੋਟੇ ਸਿੱਖ ਆ ਆਪਣੇ ਵਰਗੇ ਹੀ, ਉਹਨਾਂ ਨੂੰ ਬਾਣੀ ਕੀ ਕਰਤੱਵ ਕਰਦੀ ਆ। ਉਹ ਬਾਣੀ ਦੇ ਕਰਿਸ਼ਮੇ ਹੁੰਦੇ ਆ। ਆਪਾਂ ਕਹਿੰਦੇ ਨੇ ਫਲਾਨੇ ਦੇ ਘਰੇ ਯਾਰ ਐਂ ਹੋਇਆ ਅੱਜ, ਬੜੀ ਚੜ੍ਹਦੀ ਕਲਾ ਸੀ ਯਾਰ ਉੱਥੇ, ਬੜਾ ਵਧੀਆ ਦੇਖਿਆ ਯਾਰ, ਚੰਗੇ ਚੰਗੇ ਯਾਰ ਬੰਦੇ ਆਏ, ਸਾਧੂ ਸੰਤ ਆਏ। ਫਿਰ ਜਿੱਥੇ ਬੰਦੇ ਦਾ ਹਿਰਦਾ ਸੁੱਧ ਹੁੰਦਾ, ਉੱਥੇ ਪਰਮੇਸ਼ਰ ਆਪ ਬੌੜਦਾ ਸਾਧੂਆਂ ਦੇ ਵਿੱਚ ਦੀ। ਸਾਧੂ ਉਹਦੇ ਘੱਲੇ ਹੀ ਆਉਂਦੇ ਆ ਪਰਮੇਸ਼ਰ ਦੇ ਹੀ।
ਆਪਣੇ ਤਪੇ ਹਿਰਦਿਆਂ ਨੂੰ ਠਾਰਦੇ ਆ ਸਾਧੂ। ਫਿਰ ਜਦੋਂ ਜਾ ਕੇ ਕਹਿੰਦੇ ਆ, ਬਾਬਾ ਜੀ ਸਾਡੇ ਘਰੇ ਲੜਾਈ ਕਲੇਸ਼ ਸੁੱਖ ਸ਼ਾਂਤੀ ਹੈ ਨਹੀਂ, ਫਿਰ ਬਾਬਾ ਜੀ ਕੀ ਕਹਿੰਦੇ ਆ? ਭਾਈ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਫਿਰ ਆਪਾਂ ਉਹਨਾਂ ਦੇ ਆਖੇ ਲੱਗ ਜਾਂਦੇ ਹਾਂ, ਆਖੇ ਲਾ ਕੇ ਪੜ੍ਹਦੇ ਹਾਂ, ਫਿਰ ਹਿਰਦੇ ਆਪਣੇ ਸ਼ੁੱਧ ਹੋ ਜਾਂਦੇ, ਠਰ ਜਾਂਦੇ ਆ। ਫਿਰ ਆਪਾਂ ਕਹਿੰਦੇ ਫਲਾਨੇ ਬਾਬਿਆਂ ਦੇ ਜਾਂਦੇ ਹਾਂ ਵੀ ਅਸੀਂ ਤਾਂ, ਸਾਨੂੰ ਤਾਂ ਉੱਥੋਂ ਸੁੱਖ ਦੀ ਪ੍ਰਾਪਤ ਹੋਈ ਆ। ਉਹ ਸਾਧੂਆਂ ਦਾ ਨਾਂ ਉੱਚਾ ਬਾਣੀ ਕਰਦੀ ਆ। ਆਪਾਂ ਵੀ ਸਾਰੇ ਬਸ ਇਸੇ ਤਰ੍ਹਾਂ ਹੀ ਕਰਿਆ ਕਰੋ, ਸਤ ਸੰਗਤ ਵਧੀਆ ਕਰਿਆ ਕਰੋ, ਚੰਗਾ ਸੋਚਿਆ ਕਰੋ, ਮਾੜਾ ਨਾ ਸੋਚਿਓ। ਸੋਚਾਂ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ, ਚੁੱਪਾਂ ਚੁੱਪ ਨਾ ਹੋਵੇ ਜੇ ਲਾਏ ਰਹਾ ਲਵਤਾਰ। ਨਾ ਚੁੱਪ ਰਹਿ ਕੇ ਹੋਣਾ, ਨਾ ਰੌਲਾ ਪਾ ਕੇ ਬਣਨਾ। ਇਸ ਤਰ੍ਹਾਂ ਸਾਧ ਸੰਗਤ ਬਾਣੀ ਦੇ ਲੜ ਲੱਗੀ ਹੈ। ਬਾਣੀ ਆਪਾਂ ਨੂੰ ਸਮਝਾਈ ਜਾਂਦੀ ਹੈ, ਇੱਕ ਪਾਸੇ ਸ਼ਬਦ ਆ, ਦੂਜੇ ਪਾਸੇ ਅਰਥ ਹੈ। ਨਾਲ ਹੀ ਬਾਣੀ ਦੱਸੀ ਜਾਂਦੀ ਵੀ ਇਹਦਾ ਅਰਥ ਆਹ ਵਾ, ਆਹ ਗੱਲ ਆ। ਬਸ ਇਸੇ ਤਰ੍ਹਾਂ ਕਰੋ ਯਾਰ, ਬਾਣੀ ਦੇ ਵਿੱਚ ਜਿਵੇਂ ਮਹਾਰਾਜ ਕਹਿੰਦੇ ਆ, ਬਾਣੀ ਦੇ ਵਿੱਚ ਉਵੇਂ ਕਰੀ ਚਲੋ, ਤੁਹਾਡੇ ਘਰੇ ਸੁੱਖ ਹੀ ਸੁੱਖ, ਸੁੱਖ ਹੀ ਸੁੱਖ। ਹੁਣ ਆਪਾਂ ਕਹੀ ਤਾਂ ਜਾਂਦੇ ਸਾਡੇ ਬੱਚੇ ਸਾਰੇ ਬਾਹਰ ਚਲੇ ਗਏ, ਪਰ ਜਾ ਕੇ ਤੇ ਆਪਣੇ
ਬੰਦੇ ਆਏ ਆ ਬਾਹਰ।